ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਹੋ ਠੀਕ ਠਾਕ? ਉਮੀਦ ਆ ਤੁਸੀਂ ਵੀ ਠੀਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਆ ਚੌਲ
ਮਟਰਾਂ ਦੇ।
ਮਟਰਾਂ ਵਾਲੇ। ਦੇਖੋ, ਲੱਗ ਰਹੀਆਂ ਦੋ ਜਣੀਆਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ। ਹੋਰ ਸੁਣਾਓ, ਕੀ ਦਾ ਕੀ ਠੀਕ ਹੋ ਘਰ ਪਰਿਵਾਰ? ਅੱਜ ਤੁਹਾਨੂੰ ਚੌਲ ਖਵਾਵਾਂਗੇ ਆਲੂ ਮਟਰਾਂ ਵਾਲੇ।
ਇੱਕ ਦੋ ਭੈਣਾਂ ਨੇ ਦੋ ਤਿੰਨ ਵਾਰੀ ਰਿਕੁਐਸਟ ਕੀਤੀ ਸੀ ਕੁਕਿੰਗ ਦੀ ਵੀ ਪਾਇਆ ਕਰੋ, ਇਸ ਕਰਕੇ ਚੱਲ ਅੱਜ ਕਹਿੰਦੇ ਅਸੀਂ ਮਟਰ ਵਾਲੇ ਚਾਵਲ ਬਣਾਉਣ ਲੱਗੇ ਹਾਂ। ਤੇ
ਜਿਸ ਕਿਸੇ ਨੇ ਭੈਣ ਭਾਈ ਨਾ ਖਾਣੇ ਹੋਗੇ, ਆ ਸਕਦੇ ਆ।
ਬਾਅਦ ਚ ਨਾ ਕਹੀਏ ਖਤਮ ਹੋ ਗਏ, ਲੇਟ ਨਾ ਆਇਓ। ਜਿੰਨੇ ਆਣਾ, ਹੁਣ ਵੱਜ ਗਏ ਪੌਣੇ ਗਿਆਰਾਂ, ਇੱਕ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਈਏ ਜਿਨ੍ਹਾਂ ਨੇ ਖਾਣੇ ਆ, ਨਹੀਂ ਤਾਂ ਅਸੀਂ ਸਾਰੇ ਫਿਨਿਸ਼ ਕਰ ਦੇਣੇ।
ਤੁਸੀਂ ਵੀ ਵਿੱਚ ਆਓ।
ਹਾਂਜੀ ਹਾਂਜੀ, ਆਪਾਂ ਤਾਂ ਜ਼ਰੂਰ ਖਾਵਾਂਗੇ ਚੌਲ ਮਟਰਾਂ ਵਾਲੇ।
ਬੱਚੇ ਵੀ ਵੇਟ ਕਰ ਰਹੇ ਆ, ਬਾਹਰ ਖੇਡ ਕੇ ਆ ਗਏ ਬੱਚੇ।
ਬੱਚੇ ਵੀ ਆ ਗਏ ਆ, ਬੱਚੇ ਵੀ ਕਹਿ ਰਹੇ ਆ ਚੌਲ ਖਾਣੇ ਆ।
ਭੁੱਖ ਲੱਗ ਰਹੀ ਹੈ ਕਹਿੰਦੇ ਬੱਚੇ ਕਹਿੰਦੇ। ਤੇ ਹਾਂਜੀ ਹਾਂਜੀ ਕਿ ਬਣਾਓ ਛੇਤੀ।
ਛੇਤੀ ਛੇਤੀ ਬਣਾਓ, ਭੁੱਖ ਬਹੁਤ ਲੱਗ ਰਹੀ ਹੈ।
ਬਣਾਓ। ਹਿਲਦਾ ਕਰ ਤੇ ਸਿੱਧਾ ਖੜਾ ਹੋ। ਕਰੋ ਗੱਲਬਾਤ।
ਹਾਂ ਬਿੰਨੂ,
ਤੇ ਠੀਕ ਆ ਤੁਸੀਂ ਸਾਰੇ ਜਾਣੇ?
ਸਤਿ ਸ੍ਰੀ ਅਕਾਲ।
ਜਾਣਾ ਠੀਕ ਆ।
ਖਾ ਲਓ ਚੌਲ ਮਟਰਾਂ ਵਾਲੇ।
ਹੋਰ ਕਿਹੜੇ ਭੈਣ ਭਰਾਵਾਂ ਨੂੰ ਕਿ ਅੱਜ ਛੁੱਟੀ ਐ ਐਤਵਾਰ ਦੀ, ਕਮੈਂਟਾਂ ਦੇ ਵਿੱਚ ਦੱਸਿਓ। ਸਟਾਪ ਕਰ ਦਿਓ।
ਮੈਂ ਪਿੱਛੇ
ਹਾਂਜੀ ਦੋਸਤੋ, ਆ ਦੇਖੋ ਤਿਆਰ ਹੋ ਗਿਆ ਸਮਾਨ ਤੇ ਅਸੀਂ ਹੁਣ ਚੱਲੇ ਆ ਤੜਕਾ ਲਾਉਣ।
ਆਹ ਦੇਖੋ, ਮਟਰ ਵੀ, ਪਿਆਜ਼ ਵੀ ਕੱਟ ਲਏ, ਚਾਵਲ ਵੀ ਸਾਫ਼ ਹੋ ਗਏ,
ਅੱਜ ਅੱਜ ਡਿਊਟੀ ਹੈ ਭੈਣ ਦੀ ਚਲੋ ਰੋਟੀ ਬਣਾਉਣ ਦੀ।
ਮਿਰਚਾਂ ਵੀ।
ਅੱਜ ਆਪਣੀ ਰਸੋਈ 'ਚ ਛੁੱਟੀ ਆ। ਪੂਰਾ ਹਫ਼ਤਾ ਆਪਾਂ ਕੰਮ ਕਰਦੇ ਆ, ਇੱਕ ਦਿਨ ਦਾ ਭੈਣ ਦੀ ਰੋਟੀ ਬਣਾਉਣ ਦਾ। ਬਣਾਉਂਗੀ?
ਹੋਰ ਬਣਾਉਂਦੀ ਨਹੀਂ ਮੈਂ।
ਪੁੱਛੋ ਇਹਨਾਂ ਨੂੰ ਕਮੈਂਟਾਂ 'ਚ, ਬਣਾਉਗੀ ਕਿ ਨਹੀਂ?
ਜਿੰਨਾਂ ਨੂੰ ਇਹਨਾਂ ਨੇ ਪੁੱਛਣਾ, ਇਹਨਾਂ ਨੂੰ ਤਾਂ ਮੈਂ ਬਣਾ ਵੀ ਲੈਣੇ, ਖਾ ਵੀ ਲੈਣੇ। ਚਲੋ
ਚਲੋ
ਹਾਂਜੀ, ਤੇਲ ਪਾਤਾ ਸੀ। ਹਾਂਜੀ ਦੋਸਤੋ, ਤੇਲ ਸੜ ਗਿਆ, ਆਪਾਂ ਪਾ ਦਿੱਤੇ ਪਿਆਜ਼।
ਦਿਖਾ ਦਿਓ।
ਹੁਣ ਪਾਵਾਂਗੇ ਆਪਾਂ ਜੀਰਾ।
ਜਿੰਨੇ ਕੁ ਪਿਆਜ਼ ਭੁੱਜਦੇ ਆ, ਉਹਨਾਂ ਕੁ ਲੂਣ, ਹਲਦੀ, ਮਸਾਲਾ, ਮਿਰਚਾਂ ਪੀਸ ਕੇ ਰੱਖੀਆਂ ਹੋਈਆਂ ਨੇ।
ਤੇਰੇ ਫੋਨ 'ਚ ਪੈਸੇ ਖਤਮ ਹੋ ਗਏ?
ਪਿਆਜ਼ ਹੋ ਗਏ ਭੁੱਜ ਗਏ। ਆ ਸਮਾਨ ਸਾਰਾ ਅਸੀਂ ਪਾਤਾ ਵਿੱਚ, ਲੂਣ, ਮਸਾਲਾ, ਮਿਰਚਾਂ ਵੀ ਪਾਤੀਆਂ। ਹੁਣ ਥੋੜਾ ਚਿਰ ਅਸੀਂ ਇਹਨੂੰ ਭੁੰਨਾਂਗੇ ਪਹਿਲਾਂ।
ਮੇਰੇ ਵਾਲੀ ਵੀ ਬਣਾ ਦੋ, ਮੇਰੇ ਵਾਲੀ ਵੀ ਕਰ ਦੋ।
ਹੁਣ ਅਸੀਂ ਪਾ ਲੱਗੇ ਹਾਂ ਮਟਰ। ਹਾਂਜੀ, ਥੋੜਾ ਜਿਹਾ ਅਸੀਂ ਭੁੰਨ ਲਏ ਮਟਰ। ਹੁਣ ਪਾਵਾਂਗੇ ਚਾਵਲ। ਚਾਵਲ ਵੀ ਥੋੜਾ ਜਿਹਾ ਭੁੰਨਾਂਗੇ ਆਪਾਂ, ਫਿਰ ਉਸ ਤੋਂ ਬਾਅਦ ਪਾਣੀ ਪਾਵਾਂਗੇ। ਹਾਂਜੀ ਦੋਸਤੋ, ਚਾਵਲ ਭੁੱਜ ਗਏ। ਹੁਣ ਅਸੀਂ ਪਾ ਰਹੇ ਹਾਂ ਪਾਣੀ। ਹੁਣ ਜਿੰਨਾ ਚਿਰ ਬਣਦੇ ਆ ਚਾਵਲ, ਉਨਾ ਚਿਰ ਦੇਖਦੇ ਆ ਕੋਈ ਹੋਰ ਕੰਮ ਆਪਾਂ।
ਹਾਂਜੀ ਦੋਸਤੋ, ਚੌਲ ਬਣਦੇ ਪਏ ਆ, ਜਦ ਤੱਕ ਆਪਾਂ ਦੇਖਦੇ ਆ ਆਪਣਾ ਕਿਚਨ।
ਰਬਟ ਕਿੱਥੇ ਆ? ਰਬਟ ਕਿੱਥੇ ਆ?
ਇੱਥੇ ਆ,
ਨਹੀਂ ਨਹੀਂ
ਵਿੱਚੇ ਹੀ ਆ ਉਹਦੇ
ਦੇਖੋ ਜੀ, ਆ ਬੈਠੇ ਆਰਾਮ ਨਾਲ।
ਉਹਦੇ ਵਿੱਚੇ ਹੀ ਆ।
ਅੱਜ ਇਹਨਾਂ ਦੀ ਰੈਸਟ ਆ, ਅੱਜ ਰੈਸਟ ਹੋ ਰਹੀ ਹੈ ਇਹਨਾਂ ਦੀ।
ਨਹੀਂ ਹੈਗੀ ਰਬਟ।
ਉਹਦੇ ਵਿੱਚ ਲੱਗੀ ਹੋਈ ਹੈ ਕੁੱਕਰ ਢੱਕਣ ਦੇ।
ਹਾਂਜੀ ਦੋਸਤੋ, ਅੱਜ ਹੈਗਾ ਸੰਡੇ। ਸੰਡੇ ਦੀ ਇਹਨਾਂ ਦੀ ਹੈਗੀ ਹੈ ਛੁੱਟੀ। ਜਿੱਦਾਂ ਆਪਾਂ ਨੂੰ ਕੰਮ ਤੋਂ ਛੁੱਟੀ ਹੁੰਦੀ ਆ, ਅੱਜ ਇਹਨਾਂ ਨੂੰ ਕਿਚਨ 'ਚ ਛੁੱਟੀ ਆ।
ਅੱਜ ਮੈਨੂੰ ਰਸੋਈ 'ਚ ਛੁੱਟੀ ਹੈ।
ਅੱਜ ਇਹਨਾਂ ਦੀ ਰੈਸਟ ਹੋ ਰਹੀ ਆ। ਤੋ
ਉਹ ਲੱਗੀ ਹੈ ਰਸੋਈ।
ਇਹ ਲੱਗ ਰਿਹਾ ਦੇਖੋ ਚੌਲ ਬਣਾਉਣ। ਇਹਨਾਂ ਦੀ ਅੱਜ ਡਿਊਟੀ ਲਾਈ ਹੈ ਚੌਲਾਂ ਦੇ।
ਸੰਡੇ ਹੈ ਨਾ, ਸਰਦਾਰ ਜੀ ਨੂੰ ਰੈਸਟ ਅੱਜ। ਇੱਧਰ ਭੈਣ ਦੀ ਵੀ ਅੱਜ ਰੈਸਟ ਹੈ, ਪਰ ਆਪਣੀ ਰੈਸਟ ਨਹੀਂ ਹੈਗੀ, ਕਿਉਂਕਿ ਕਿਉਂਕਿ ਛੇ ਦਿਨ ਤਾਂ ਆਪਾਂ ਕੰਮ ਤੇ ਜਾਂਦੇ ਆ, ਸੰਡੇ ਆਪਾਂ ਘਰ ਡਿਊਟੀ ਦਿੰਦੇ ਆ।
ਹੂੰ
ਇਸ ਕਰਕੇ ਸਾਨੂੰ ਛੁੱਟੀ ਕੋਈ ਵੀ ਨਹੀਂ ਹੁੰਦੀ।
ਬਾਕੀ ਦੋਸਤੋ, ਰਲ ਮਿਲ ਕੇ ਸਾਰੇ ਕੰਮ ਹੁੰਦੇ ਆ। ਜੇ ਆਪਾਂ ਕਹਿ ਦਈਏ ਅਸੀਂ ਬਾਕੀ ਦਿਨ ਵੀ ਕੰਮ ਕਰਦੇ ਹਾਂ, ਅੱਜ ਬਿਲਕੁਲ ਨਹੀਂ ਕਰਨਾ, ਉਹ ਘਰ ਵੀ ਦੇਖਣੇ ਪੈਂਦੇ ਆ, ਸਭ ਨਾਲ ਰਲ ਮਿਲ ਕੇ ਰਹਿਣਾ ਪੈਂਦਾ ਅਤੇ ਉਹ।
ਉਧਰ ਪੂਰਾ ਹਫਤਾ ਅਸੀਂ ਆਪੇ ਕੰਮ ਕਰੀਦਾ ਵਾ, ਸਿਰਫ ਐਤਵਾਰ ਨੂੰ ਇਹਨਾਂ ਨੂੰ ਸਹੀ। ਚਲੋ ਬੜੋ।
ਸੰਡੇ ਨੂੰ ਬੁਲਾਉਂਦੇ ਜ਼ਰੂਰ ਸਾਨੂੰ ਕੰਮ ਤੇ ਹੈਗੇ, ਪਰ ਮੈਂ ਸੰਡੇ ਨੂੰ ਜਾਂਦੀ ਨਹੀਂ ਹੈਗੀ। ਅੱਜ ਵੀ ਬੁਲਾਇਆ ਸੀ। ਜਿੱਦੋਂ ਜ਼ਿਆਦਾ ਐਮਰਜੈਂਸੀ ਹੈਗੀ ਆ ਕਿ ਨਾ ਜਾਣ ਤੋਂ ਬਿਨਾਂ ਨਹੀਂ ਸਰਦਾ, ਫੇਰ ਜਾਈਦਾ ਵਾ। ਜਿੱਦਣ ਸਰਦਾ ਫਿਰ ਉੱਦਣ ਆਪਾਂ ਜਾਈਦਾ ਨਹੀਂ।
ਹੁਣ ਆਪਾਂ ਖਾ ਕੇ ਚੌਲ ਬਣਦੇ ਆ, ਖਾ ਪੀ ਕੇ ਫਿਰ ਤਿਆਰ ਹੁੰਨੇ ਆ, ਵੀਡੀਓ ਬਣਾਵਾਂਗੇ ਹੁਣ।
ਜਿਨ੍ਹਾਂ ਨੂੰ ਚਾਵਲ ਬਣਦੇ ਉਹਨਾਂ ਨੂੰ ਤਿਆਰ ਹੋ ਜਾਂਦੇ ਆਪਾਂ, ਫਿਰ ਚਾਵਲ ਖਾ ਕੇ ਫਿਰ ਵੀਡੀਓ ਬਣਾਵਾਂਗੇ।
ਦੋਸਤੋ, ਵੀਡੀਓ ਦੇ ਵਿੱਚ ਜੁੜੇ ਰਿਹਾ ਕਰੋ, ਵੱਧ ਤੋਂ ਵੱਧ ਮੇਰੇ ਭੈਣ ਭਰਾ ਜੁੜੋ। ਆਪਾਂ ਹੋਰ ਵੀ ਅੱਜ ਸੰਡੇ ਆ, ਅੱਜ ਵੱਧ ਤੋਂ ਵੱਧ ਵੀਡੀਓ ਬਣਾਵਾਂਗੇ। ਉਮੀਦ ਆ ਤੁਹਾਨੂੰ ਬਹੁਤ ਪਸੰਦ ਆਊਗੀਆਂ। ਇਹ ਕਿਚਨ ਵਾਲੀ ਜੋ ਵੀਡੀਓ ਸੀ, ਕਈ ਭੈਣ ਭਰਾ ਸਾਨੂੰ ਕਹਿੰਦੇ ਆ, ਭਾਜੀ ਜਦੋਂ ਘਰ ਦੀਆਂ ਤੁਹਾਡੀਆਂ ਲੱਗਦੀਆਂ ਕਿਚਨ ਦੇ ਵਿੱਚ ਕੋਈ ਵੀ ਕੰਮ ਕਰਦੀਆਂ ਹੋਣ, ਤੇ ਸਪੈਸ਼ਲ ਉਹਨਾਂ ਵਾਸਤੇ ਆ।
ਸਪੈਸ਼ਲ ਉਹਨਾਂ ਵਾਸਤੇ ਬਣਾਈ ਆ।
ਤੁਸੀਂ ਦੇਖ ਲਿਆ ਅੱਜ ਚੌਲ ਬਣਦੇ। ਉਹ ਇੱਦਾਂ ਦੀਆਂ ਵੀਡੀਓ ਤੁਹਾਨੂੰ ਫੈਮਿਲੀ 'ਚ ਬੈਠਣ ਯੋਗ ਦੇਖਣ ਨੂੰ ਮਿਲੂਗੀਆਂ। ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਊਗੀਆਂ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਇੱਦਾਂ ਦੀਆਂ ਘਰੇਲੂ ਵੀਡੀਓ ਜੋ ਘਰ 'ਚ ਬੈਠ ਕੇ ਫੈਮਿਲੀ 'ਚ ਦੇਖਣ ਯੋਗ ਆ, ਅਤੇ ਬਾਕੀ ਹੋਰ ਵੀ ਸੋ ਵੀਡੀਓ ਬਣਾਵਾਂਗੇ। ਹਾਂਜੀ ਦੋਸਤੋ, ਲੋ ਹੋ ਗਏ ਚੌਲ ਤਿਆਰ, ਤੁਹਾਨੂੰ ਦਿਖਾਵਾਂਗੇ, ਹੁਣ ਅਸੀਂ ਖਾਵਾਂਗੇ। ਜੀ ਦੋਸਤੋ, ਹੁਣ ਲੱਗੇ ਹਾਂ ਆਪਾਂ ਚੌਲ ਖਾਣ। ਦੇਖੋ ਤਿਆਰ ਆ, ਨਿਆਣੇ ਵੀ ਬੈਠੇ ਆ, ਸਾਰੀ ਫੈਮਿਲੀ ਬੈਠੀ ਆ ਤਿਆਰ ਚੌਲ ਖਾਣ ਨੂੰ। ਠੀਕ ਹੈ ਜੀ। ਬਾਕੀ ਸਾਰੇ ਭੈਣ ਭਰਾਵਾਂ ਨੂੰ ਇੱਕੋ ਹੀ ਬੇਨਤੀ ਹੈ, ਕਿੱਦਾਂ ਦੀ ਲੱਗੀ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ, ਧੰਨਵਾਦ।
ਸ਼ੇਅਰ ਕਰ ਦਿਓ ਦੱਬ ਕੇ।
ਸ਼ੇਅਰ ਕਰ ਦਿਓ ਦੱਬ ਕੇ। ਇੱਦਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। Thank you, ਧੰਨਵਾਦ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ।